ਇੱਕ ਸ਼ਹਿਰ ਵਿੱਚ ਦੋ ਦੋਸਤ ਰਹਿੰਦੇ ਸਨ। ਇੱਕ ਦਿਨ ਦੋਨੋਂ ਦੋਸਤ ਸਮੁੰਦਰ ਕਿਨਾਰੇ ਸ਼ੰਖ ਇਕੱਠੇ ਕਰਨ ਗਏ, ਤਾਂ ਜੋ ਇਹਨਾਂ ਸ਼ੰਖਾਂ ਨੂੰ ਵੇਚ ਕੇ ਆਪਣੇ ਲਈ ਕੁਝ ਪੈਸੇ ਇਕੱਠੇ ਕਰ ਸਕਣ। ਦੋਨੋਂ ਸ਼ੰਖ ਇਕੱਠੇ ਕਰ ਹੀ ਰਹੇ ਸੀ ਕਿ ਇੱਕ ਦੋਸਤ ਨੂੰ ਇੱਕ ਵੱਡਾ ਸ਼ੰਖ ਮਿਲ ਗਿਆ। ਇਹ ਦੇਖ ਕੇ ਦੂਸਰੇ ਦੋਸਤ ਦੇ ਮਨ ਵਿੱਚ ਆਇਆ ਕਿ ਇਸ ਨੂੰ ਤਾਂ ਵੱਡਾ ਸ਼ੰਖ ਮਿਲ ਗਿਆ ਹੈ, ਹੁਣ ਇਹ ਮੇਰੇ ਨਾਲੋਂ ਜ਼ਿਆਦਾ ਪੈਸੇ ਕਮਾ ਲਏਗਾ। ਤਾਂ ਉਸਨੇ ਸੋਚਿਆ, ਮੈਂ ਵੀ ਵੱਡਾ ਸ਼ੰਖ ਹੀ ਲੱਭਾਂਗਾ ਤਾਂ ਜੋ ਮੈਂ ਵੀ ਜ਼ਿਆਦਾ ਪੈਸੇ ਕਮਾ ਸਕਾਂ। ਹੁਣ ਉਹ ਵੱਡੇ ਸ਼ੰਖ ਦੀ ਭਾਲ ਵਿੱਚ ਲੱਗ ਗਿਆ। ਉਸਨੇ ਖੂਬ ਮਿਹਨਤ ਕੀਤੀ, ਪਰ ਫਿਰ ਵੀ ਉਸਨੂੰ ਵੱਡਾ ਸ਼ੰਖ ਨਾ ਮਿਲਿਆ ਅਤੇ ਵੱਡੇ ਸ਼ੰਖ ਦੇ ਚੱਕਰ ਵਿੱਚ ਜਿੰਨੇ ਵੀ ਛੋਟੇ-ਛੋਟੇ ਸ਼ੰਖ ਮਿਲਦੇ, ਸਾਰਿਆਂ ਨੂੰ ਚੁੱਕ ਕੇ ਪਰਾਂ ਸੁੱਟ ਦਿੰਦਾ, ਕਿਉਂਕਿ ਉਸਦੇ ਦਿਮਾਗ ਵਿੱਚ ਉਹ ਵੱਡਾ ਸ਼ੰਖ ਹੀ ਸੀ ਕਿ ਉਸਨੂੰ ਕਿਸੇ ਵੀ ਕੀਮਤ 'ਤੇ ਵੱਡਾ ਸ਼ੰਖ ਹੀ ਚਾਹੀਦਾ, ਤਾਂ ਜੋ ਥੋੜ੍ਹੇ ਜ਼ਿਆਦਾ ਪੈਸੇ ਕਮਾ ਸਕੇ। ਵੱਡੇ ਸ਼ੰਖ ਦੀ ਭਾਲ ਵਿੱਚ ਸੁਬਾਹ ਤੋਂ ਸ਼ਾਮ ਹੋ ਗਈ, ਸ਼ਾਮ ਤੋਂ ਰਾਤ ਪੈ ਗਈ, ਨਾ ਤਾਂ ਉਸਨੂੰ ਵੱਡਾ ਸ਼ੰਖ ਮਿਲਿਆ ਅਤੇ ਜੋ ਛੋਟੇ-ਛੋਟੇ ਸ਼ੰਖ ਮਿਲੇ ਸੀ, ਉਹਨਾਂ ਨੂੰ ਵੀ ਸੁੱਟ ਦਿੱਤਾ ਸੀ। ਹੁਣ ਦੋਨੋਂ ਦੋਸਤ ਘਰ ਜਾਣ ਲੱਗੇ। ਘਰ ਜਾਂਦੇ ਸਮੇਂ ਜਿਸ ਕੋਲ ਸ਼ੰਖ ਸੀ, ਉਸਨੇ ਆਪਣੇ ਸ਼ੰਖ ਵੇਚ ਦਿੱਤੇ। ਉਸ ਕੋਲ ਜੋ ਵੱਡਾ ਸ਼ੰਖ ਸੀ, ਉਸਦੇ ਉਸਨੂੰ 1000 ਰੁਪਏ ਅਤੇ ਜੋ ਛੋਟੇ-ਛੋਟੇ ਸ਼ੰਖ ਸਨ, ਉਹਨਾਂ ਦੇ 4000 ਰੁਪਏ ਮਿਲੇ। ਇਹ ਦੇਖ ਕੇ ਦੂਸਰੇ ਦੋਸਤ ਨੂੰ ਬਹੁਤ ਗੁੱਸਾ ਆਇਆ ਅਤੇ ਕਹਿੰਦਾ, ਕਾਸ਼ ਮੈਂ ਉਹ ਛੋਟੇ-ਛੋਟੇ ਸ਼ੰਖ ਨਾ ਸੁੱਟਦਾ ਤਾਂ ਮੇਰੇ ਕੋਲ ਇਸ ਤੋਂ ਵੀ ਜ਼ਿਆਦਾ ਕਮਾਈ ਹੁੰਦੀ। ਤਾਂ ਉਸਦੇ ਦੋਸਤ ਨੇ ਕਿਹਾ, ਤੂੰ ਜਿਹੜੇ ਛੋਟੇ-ਛੋਟੇ ਸ਼ੰਖ ਸੁੱਟ ਰਿਹਾ ਸੀ, ਉਹਨਾਂ ਨੂੰ ਮੈਂ ਇਕੱਠਾ ਕਰ ਲਿਆ ਅਤੇ ਉਹਨਾਂ ਦੀ ਵਜ੍ਹਾ ਨਾਲ ਹੀ ਮੈਨੂੰ 4000 ਰੁਪਏ ਮਿਲੇ। ਇਹ ਸੁਣ ਕੇ ਉਹ ਹੋਰ ਵੀ ਗੁੱਸੇ ਵਿੱਚ ਆ ਗਿਆ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਅਸੀਂ ਵੱਡੀਆਂ-ਵੱਡੀਆਂ ਚੀਜ਼ਾਂ ਦੇ ਚੱਕਰ ਵਿੱਚ ਕਈ ਛੋਟੀਆਂ-ਛੋਟੀਆਂ ਚੀਜ਼ਾਂ ਜਾਂ ਕਈ ਛੋਟੇ-ਛੋਟੇ ਕੀਮਤੀ ਮੌਕੇ ਹੱਥੋਂ ਗਵਾ ਦਿੰਦੇ ਹਾਂ। ਅਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਵੀ ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਗੱਲਾਂ ਇਗਨੋਰ ਕਰਦੇ ਹਾਂ, ਪਰੰਤੂ ਇਹ ਗੱਲ ਤੁਹਾਨੂੰ ਜਾਣ ਲੈਣੀ ਚਾਹੀਦੀ ਹੈ, ਇਹ ਛੋਟੀਆਂ-ਛੋਟੀਆਂ ਗੱਲਾਂ ਅੱਗੇ ਜਾ ਕੇ ਬਹੁਤ ਵਿਸ਼ਾਲ ਰੂਪ ਧਾਰਨ ਕਰ ਲੈਂਦੀਆਂ ਹਨ। ਹਰ ਛੋਟੀ ਗੱਲ 'ਤੇ ਧਿਆਨ ਦਿਓ, ਉਸ ਨੂੰ ਇਗਨੋਰ ਨਾ ਕਰੋ। ਅੱਗੇ ਜਾ ਕੇ ਤੁਹਾਨੂੰ ਇਸ ਦੀ ਅਹਿਮੀਅਤ ਪਤਾ ਲੱਗੇਗੀ। ਮੈਂ ਇਹ ਵੀ ਨਹੀਂ ਕਹਿ ਰਿਹਾ ਕਿ ਤੁਸੀਂ ਛੋਟਾ ਸੋਚੋ ਤੇ ਛੋਟਾ ਕਰੋ। ਮੇਰੇ ਕਹਿਣ ਦਾ ਮਤਲਬ ਹੈ ਕਿ ਸੋਚੋ ਵੱਡਾ, ਪਰੰਤੂ ਉਸ ਲਈ ਹਰ ਉਹ ਛੋਟਾ ਕੰਮ ਕਰੋ ਜਿਸ ਨਾਲ ਤੁਹਾਨੂੰ ਤੁਹਾਡੀ ਮੰਜ਼ਿਲ ਮਿਲ ਜਾਵੇ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ।